ਆਹ ਕੀ ਬ- ਬਲਾ ਹੈ?
ਇਹ ਇਹ ਤਾਂ ਨਾ ਤੂੰ ਕਹਿਣਾ ਨਾ ਮੱਝਾਂ ਵਾਲਾ ਕਹਿਣਾ ਕਹਿਣਾ ਇਹ ਤਾਂ ਮੱਝਾਂ ਵਾਲੀ ਕਮਾਈ ਤੋਂ ਪਰਾਂ ਇਹ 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 ਕਿਵੇਂ ਇੱਕ ਤਾਂ ਇਹ ਡਾਕਟਰੀ ਦਾ ਕੰਮ ਕਰਦਾ,
ਹਾਂ ਹਾਂ, ਇਹ ਇਹ ਕਿਵੇਂ ਹੋਏ? ਕਿਵੇਂ ਕਿਵੇਂ ਡਾਕਟਰ?
ਹਾਸੀ ਦੀ ਗੱਲ ਨਹੀਂ, ਤੂੰ ਚੌੜ ਚ ਵਾਲੀ ਗੱਲ ਸਹੀ ਸਹੀ ਤੈਨੂੰ ਗੱਲ ਦੱਸਦਾ ਜੀ।
ਹਾਂ ਹਾਂ
ਘੋੜੀ ਦੀ ਜਿਵੇਂ ਕਿਸੇ ਕੋਲ ਘਰੇ ਘੋੜੀ ਖੜੀ ਹੈ ਇਕੱਲੀ, ਘੋੜੀ ਹੀਟ ਨਹੀਂ ਕੱਢਦੀ ਸਹੀ, ਹੀਟ ਨਹੀਂ ਕੱਢਦੀ, ਬੰਦੇ ਨੂੰ ਪਤਾ ਨਹੀਂ ਲੱਗਦਾ ਘੋੜੀ ਹੀਟ ਚ ਹੈਗੀ ਕਿ ਹੈ ਨਹੀਂ, ਠੀਕ ਹੈ।
ਹਾਂ, ਅੱਛਾ, ਨਹੀਂ, ਹਾਂ,
ਸਾਡਾ ਇਹ ਫਾਇਦਾ ਹੋ ਗਿਆ, ਜਿਹੜੇ ਨੇ ਤਾਂ ਸਾਡੇ ਘੋੜੇ ਤੋਂ ਘੋੜੀ ਭਰਾਉਣੀ ਆ, ਉਹਨੂੰ ਤਾਂ ਇਹਦੀ ਸਰਵਿਸ ਆ ਫ੍ਰੀ, ਫ੍ਰੀ ਸਰਵਿਸ ਫ੍ਰੀ ਆ ਵੀ ਘਰੋਂ ਲੈ ਜਾ ਤੂੰ ਤੇ ਤੇਰੇ ਕੋਲੇ ਚਾਰ ਦਿਨ ਰਹੇ, ਹਫ਼ਤਾ ਰਵੇ, ਫ੍ਰੀ ਆ।
ਅੱਛਾ, ਉਹਦੇ ਵਾਸਤੇ ਫ੍ਰੀ ਆ, ਘਰੇ ਛੱਡ ਜਾ।
ਘੋੜੀ ਤੇਰੀ ਹੀਟ ਕਢਾਊ ਵਧੀਆ ਚਕਾ ਕੇ, ਘੋੜੀ ਪਹਿਲੇ ਜੰਪ ਤੇ ਰਹੂਗੀ, ਸੌ ਪਰਸੈਂਟ ਗਾਰੰਟੀ, ਠੀਕ ਹੈ।
ਅੱਛਾ,
ਇਹ ਇੱਕ ਹਿਸਾਬ ਦੇ ਡਾਕਟਰੀ ਦਾ ਤੇ ਦਵਾਈ ਦਾ, ਪਾਊਡਰ ਦਾ, ਟੀਕੇ ਦਾ ਕੰਮ ਕਰਦਾ ਇਹ।
ਇਹ ਹੈ ਕੀ? ਇਹਨੂੰ ਕਹਿੰਦੇ ਕੀ ਆ?
ਇਹ ਉਵੇਂ ਤਾਂ ਕੀ ਟੱਟੂ ਕਹਿੰਦੀ ਆ, ਪੰਜਾਬੀ 'ਚ ਕਹਿੰਦੇ ਆ ਟੱਟੂ ਕਹਿੰਦੇ, ਉਵੇਂ ਛੋਟਾ ਘੋੜੇ 'ਚ ਰੱਖ ਲਾ ਤੂੰ।
ਇਹਨੂੰ ਟੱਟੂ ਕਹਿ ਦਿੰਦੇ ਆ। ਅੱਛਾ, ਵੈਸੇ ਇਹਨੂੰ ਟੱਟੂ ਕਹਿ ਦਿੰਦੇ ਆ।
ਹਾਂ, ਜੇ ਆਪਾਂ ਸਤਿਕਾਰ ਕਰੀਏ ਫਿਰ ਘੋੜਿਆਂ 'ਚ ਆ ਗਿਆ ਵੀ ਛੋਟਾ ਪੋਨੀ ਘੋੜਾ ਆ ਗਿਆ ਛੋਟਾ।
ਛੋਟਾ ਘੋੜਾ ਸਤਕਾਰਾਂ ਛੋਟਾ ਘੋੜਾ, ਵੈਸੇ ਟੱਟੂ ਕੀ ਕਹਿੰਦੇ ਹੁੰਦੇ ਉਹਨੂੰ?
ਉਹ ਰੇੜੇ ਵਾਲੇ ਹੁੰਦੇ ਅਗਲੇ, ਉਹ ਆ ਇਹ ਵਿਚਾਰਾ ਉਹ ਰੇੜਿਆਂ ਜੁੜਦਾ ਵਿਚਾਰਾ, ਇਹਦੇ ਕਰਮ ਦੇਖਦਾ ਹੁਣ ਇਹਦੇ।
ਉਹ ਰੇੜੇ ਵਾਲਾ ਕੋਲੇ ਜਿਹੜਾ ਉਹ ਠੀਕ ਆ, ਉਹ ਜਿਹੜਾ ਕਹਿੰਦੇ ਹੁੰਦੇ ਆ ਮਿਹਨਤ ਜ਼ਿਆਦੀ ਕਰਦਾ ਹੁੰਦਾ, ਉਹਦੀ ਮਸ਼ਹੂਰੀ ਵੀ, ਉਹ ਕਹਾਣੀ ਵੀ ਸੁਣੀ, ਉਹਨੂੰ ਕੀ ਕਹਿੰਦੇ ਹੁੰਦੇ ਸੀ ਉਹ ਇੱਕ ਹੋਰ ਟੱਟੂ ਤੋਂ ਇਲਾਵਾ ਵੀ ਉਹਨੂੰ ਕਹਿੰਦੇ ਹੁੰਦੇ ਆ ਉਹ ਗਧਾ।
ਆਹੋ
ਇਹ ਗਧਾ।
ਹਾਂ, ਗਧੇ ਨਹੀਂ, ਗਧੇ ਦੀ ਇੱਕ ਵੈਰਾਈਟੀ ਹੋਰ ਆ, ਇਹ ਵੈਰਾਈਟੀ ਹੋਰ ਆ।
ਅੱਛਾ, ਇਹ ਗ- ਅੱਛਾ, ਗਧਿਆਂ ਦੀ ਵੈਰਾਈਟੀ ਹੋਰ ਹੈ, ਇਹ
ਇਹ ਗਧੇ ਦੇ ਕੰਨ ਵਾਲੇ ਵੱਡੇ, ਇਹ ਛੋਟਿਆਂ 'ਚ ਆ ਗਿਆ ਥੋੜਾ ਜਿਹਾ, ਪੋਨੀਆਂ ਜਿਹਾ 'ਚ ਆ ਗਿਆ, ਬਰੀਡ ਰਲਮੀ ਜੀ ਹੋ ਗਈ।
ਪੋਨੀਆਂ 'ਚ ਆ ਗਿਆ।
ਤੇ ਜੇ ਉਵੇਂ ਕਿਸੇ ਨੇ ਲੈ ਕੇ ਜਾਣਾ, ਹੋਰ ਘੋੜੀ ਤੋਂ ਭਰਾਉਣੀ ਆ, ਇਹਦੀ ਪੰਜ ਸੌ ਰੁਪਏ ਦਿਹਾੜੀ ਹੈ ਇਹਦੀ, ਪੰਜ ਸੌ ਰੁਪਏ ਦਿਹਾੜੀ।
ਅੱਛਾ, ਠੀਕ ਆ, ਇਹਦੀ ਦਿਹਾੜੀ।
ਇਹ ਖੜਦਾ ਨਹੀਂ ਘਰੇ, ਇਹਨੇ ਸਵੇਰੇ ਜਾਣਾ ਇਹਨੇ।
ਅੱਛਾ ਅੱਛਾ,
ਹਾਂ, ਇਹ ਤੇ ਤਾਂ ਬਾਹਲੀ ਖਿੱਚ ਹੈ ਇਹ ਤੇ, ਘੋੜੇ ਨਾਲੋਂ ਘੋੜੇ ਨਾਲੋਂ ਬਾਹਲੀ ਖਿੱਚ ਹੈ ਇਹ ਤੇ।
ਵਿਖਾ ਹਾਂ ਮਾੜਾ ਜਿਹਾ ਨੇੜੇ ਕਰਕੇ ਲਿਆ ਕੇ ਇਹਨੂੰ। ਅੱਛਾ, ਠੀਕ ਹੈ ਯਾਰ, ਰੱਸੀ ਤਾਂ ਨਹੀਂ ਜਾਂਦੇ ਕਿਤੇ?
ਹਾਂ
ਸਹੀ ਝੂਠ ਨਾ ਮਾਰੀ।
ਨਹੀਂ, ਕਿੱਡੀ ਸੋਹਣ ਲੱਗੇ, ਰੀਅਲ ਚ ਗੱਲ ਆ ਯਾਰ, ਇਹ ਹੱਸਣਾ ਮੈਂ ਕਾਹਤੋਂ ਆ ਤਾਂ।
ਆਹਾਂ ਯਾਰ, ਹੀਟ, ਇਹ ਘੋੜੀ ਦੀ ਹੀਟ ਬਣਾ ਦਿੰਦਾ ਯਾਨੀ ਕਿ।
ਇਹਦਾ ਹੀਟ ਵਧੀਆ, ਘੋੜੀ ਵਧੀਆ ਅੰਡਾ ਤਿਆਰ ਕਰਦੀ ਹੈ ਸੋਹਣਾ।
ਅੱਛਾ,
ਜਿਵੇਂ ਅੱਗੇ ਨਹੀਂ ਮੱਝਾਂ ਫੁਰਦੀਆਂ ਨਹੀਂ ਸੀ ਨਾ ਪਹਿਲਾਂ, ਛੱਪੜਾਂ ਜਾਂਦੀਆਂ ਸੀ, ਸੀਗੀ ਨਾ ਗੱਲ।
ਹਾਂ ਹਾਂ,
ਹੁਣ ਕਿਉਂ ਨਹੀਂ ਰਹਿੰਦੀਆਂ? ਹੁਣ ਘਰੇ ਝੋਟੇ ਹੈ ਨਹੀਂ, ਟੀਕੇ ਭਰਾਈ ਜਾਂਦੇ, ਰਹਿੰਦੀਆਂ ਨਹੀਂ, ਕਰਦੀਆਂ ਨਹੀਂ, ਆਂਡਾ ਨਹੀਂ ਬਣਾਉਂਦੀਆਂ।
ਰਹਿੰਦੀ।
ਜੇ ਸਹੀ ਆਂਡਾ ਬਣਾਉਣਗੀਆਂ ਤਾਂ ਫੇਰ ਹੀ ਆਉਣੀਆਂ।
ਸਹੀ ਗੱਲ, ਸਹੀ
ਛੱਪੜ 'ਚ ਮੱਝਾਂ ਛੱਪੜ 'ਤੇ ਫਿਰਦੀਆਂ, ਝੋਟੇ ਫਿਰਦੇ, ਸਮੈਲ ਆਉਂਦੀ। ਮੱਝ ਨੇ ਹੀਟ ਵਧੀਆ ਬਣਾਉਣੀ, ਮੱਝ ਨੇ ਰਹਿਣਾ। ਹੁਣ ਉਹ ਚੱਕਰ ਆ, ਇਹਨੂੰ ਛੱਡਤਾ ਘਰੇ ਘੋੜੀ ਕੋਲੇ ਆਂਡਾ ਤਿਆਰ ਕਰਵਾਉਂਦਾ ਟੌਪ ਦਾ ਤੇ ਪਾਉਣ ਦੇ ਸਾਡੇ ਨਾਲ ਤੁਹਾਡੀ ਤੁਹਾਡਾ ਘੋੜੇ ਦੀ ਸਾਡੀ ਮਾਰਕੀਟ ਆ।
ਸਹੀ ਗੱਲ, ਸਹੀ ਗੱਲ। ਹੂੰ
ਨਾਲੇ ਅਗਲਾ ਕਹਿੰਦਾ ਯਾਰ ਉਹ ਉੱਥੋਂ ਲਿਆਓ, ਉਹਨਾਂ ਕੋਲੋਂ ਜਾਓ। ਜਿਹੜੇ ਕਿੰਨੇ ਹੋਰ ਕਿਸੇ ਭਰਾ ਨੇ ਭਰਾਉਣੀ ਆ, ਹੋਰ ਘੋੜੇ ਤੋਂ ਭਰਾਉਣੀ ਆ ਹਨਾ, ਅਗਲੇ ਨੇ ਲੈ ਕੇ ਨਹੀਂ ਪੰਜ ਸੌ ਰੁਪਏ ਦਿਹਾੜੀ ਲੱਗੂ, ਜਿੱਦਣ ਲੈ ਗਿਆ ਉਦੋਂ ਤੇ ਪੈਸੇ ਲੱਗਣੇ, ਲੈ ਕੇ ਜਾਣਾ ਪਊ ਤੇ ਛੱਡ ਕੇ ਜਾਣਾ ਪਊ।
ਹੂੰ, ਬਸ ਦਿਹਾੜੀ ਪੰਜ ਸੌ ਲੈਣੀ ਲੈਣੀ, ਪੱਠੇ ਪੁੱਠੇ ਉਹਨੇ ਸਾਰਾ ਕੁਝ ਉਹਨੇ ਪਾਉਣਾ, ਉਹੋ ਜਿਹਾ ਲੈਣਾ।
ਪੰਜ ਸੌ ਦਿਹਾੜੀ ਲੈਣੀ ਲੈਣੀ ਹੈ, ਸਾਰਾ ਜਿਹੋ ਜਿਹਾ ਲੈ ਕੇ ਜਾਊ ਉਹੋ ਜਿਹਾ ਛੱਡ ਕੇ ਜਾਣਾ। ਜੇ ਲਿੱਸਾ ਕਰਤਾ ਉਹਦੇ ਅੱਡ ਕੱਟਣੇ ਅਸੀਂ।
ਇਹਦੀ ਫਿਰ ਪੂਰੀ ਖਿਆਲ ਪੂਰੇ ਪੂਰਾ ਰੱਖਦੇ।
ਪੂਰਾ ਆਹ ਲੈ ਬਰਾਬਰ ਖੜਾ ਯਾਰ, ਖੁਰਨੀ ਤੇ ਖੁਰਨੀ ਵੇਖ ਲੈ, ਰੇਤਾ ਹੈ ਨਹੀਂ ਸਪੈਸ਼ਲ ਐ ਨਹੀਂ, ਪਰਾਂ ਚਿੱਕੜ 'ਚ ਬੰਨੇ ਖੜਾ, ਰੇਤਾ ਵੀ ਪਿਆ ਹੈ।
ਵਾਹ ਵੀ ਵਾਹ। ਮਾਰਦਾ ਮੂਰਦਾ ਤਾਂ ਨਹੀਂ ਨਾ ਮੈਨੂੰ? ਮਾ ਹੈ
ਨਹੀਂ ਲੰਘ ਜਾ, ਬੋਚ ਕੇ ਲੰਘ ਜਾ, ਨਹੀਂ ਲੰਘ ਜਾ, ਇਹ ਨਹੀਂ ਕੋਈ ਕਹਿੰਦਾ, ਨਹੀਂ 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 ਕਹਿੰਦੀ ਕੁਛ ਨਹੀਂ ਗਾ, ਉਹ ਆ ਜਾ ਆ ਜਾ ਆ ਜਾ।
ਮਾੜਾ ਗਾਂ ਮਾਰ।
ਨਹੀਂ ਤਾਂ ਇਹ ਤਾਂ ਬਾਹਲੀ ਚੰਗੀ ਚੀਜ਼ ਹੈ।
ਇੱਕ।